ਅੱਜ ਡਾਕਟਰ ਭੀਮ ਰਾਵ ਅੰਬੇਦਕਰ ਦੇ ਬੁੱਤ ਦੇ ਉੱਤੇ 15 ਤਰੀਕ ਨੂੰ ਇੱਕ ਵਿਸ਼ਾਲ ਤਿਰੰਗਾ ਝੰਡੇ ਦੀ ਅਗਵਾਈ ਮੇਰੇ ਬਹੁਤ ਸਤਿਕਾਰਯੋਗ ਓਮ ਪ੍ਰਕਾਸ਼ ਗੱਬਰ ਜੀ ਕਰਨ ਜਾ ਰਹੇ ਨੇ, ਜਿਸ ਵਿੱਚ ਬੜੀਆਂ ਬੜੀਆਂ ਮਹਾਨ ਹਸਤੀਆਂ ਆ ਰਹੀਆਂ। ਇਹ ਜੈ ਭੀਮ ਦਾ ਜਿਹੜਾ ਇੱਕ ਨਾਅਰਾ ਹੈ, ਉਹ ਡਾਕਟਰ ਭੀਮ ਰਾਵ ਨੇ ਸਾਨੂੰ ਦਿੱਤਾ ਸੀ। ਅੱਜ ਡਾਕਟਰ ਭੀਮ ਰਾਵ ਦੇ ਜਿਹੜਾ ਸੰਵਿਧਾਨ ਲਿਖਿਆ, ਉਹ ਸੰਵਿਧਾਨ ਦੀਆਂ ਬੀਜੇਪੀ ਵਾਲੇ, ਖਾਸ ਕਰਕੇ ਪ੍ਰਧਾਨ ਮੰਤਰੀ, ਬਹੁਤ ਜ਼ਿਆਦਾ ਉਲੰਘਣਾ ਕਰ ਰਹੇ ਆ। ਸੰਵਿਧਾਨ ਨਾਲ ਛੇੜਛਾੜ ਕੀਤੀ ਜਾ ਰਹੀ ਆ। ਉਸ ਸੰਵਿਧਾਨ ਦੀ ਰੱਖਿਆ ਲਈ ਪਹਿਲਾਂ ਵੀ ਬਹੁਤ ਬਹੁਤ ਕੁਰਬਾਨੀਆਂ ਸਮਾਜ ਨੇ ਦਿੱਤੀਆਂ। ਹੁਣ ਝੰਡਾ ਅੱਜ ਤੱਕ ਜਿੱਥੇ ਵੀ 15 ਅਗਸਤ ਦਾ ਪ੍ਰੋਗਰਾਮ ਹੁੰਦਾ, ਡਾਕਟਰ ਭੀਮ ਰਾਵ ਦਾ ਕਦੀ ਉੱਥੇ ਨਾਂ ਨਹੀਂ ਲਿਆ ਜਾਂਦਾ। ਇਹ ਜਿਹੜੀ ਸ਼ੁਰੂਆਤ ਕੌਮ ਦੇ ਜਰਨੈਲ ਨੇ ਕੀਤੀ ਆ ਕਿ ਪਹਿਲੀ ਵਾਰਾਂ ਇਹ ਝੰਡਾ ਜਿਹੜਾ ਡਾਕਟਰ ਅੰਬੇਦਕਰ ਦੇ ਨਾਂ ਦੇ ਤੇ ਲਗਾਇਆ ਜਾ ਰਿਹਾ ਹੈ। ਔਰ ਇਹ ਝੰਡਾ ਜਿਹੜਾ ਇਹ ਲੋਕਾਂ ਨੂੰ ਜਾਗਰਤ ਕਰੇਗਾ, ਸਮਾਜ ਨੂੰ ਦੱਸੇਗਾ ਕਿ ਅਸੀਂ ਜਿਨ੍ਹਾਂ ਦੀ ਦੇਣ ਹੈ, ਉਹਨਾਂ ਦੇ ਦਿੱਤੇ ਹੋਏ ਮਾਰਗ ਦੇ ਉੱਤੇ ਚੱਲਦੇ ਹਾਂ, ਉਹਨਾਂ ਦਾ ਨਾਂ ਪੂਰੇ ਦੇਸ਼ ਵਿੱਚ ਰੋਸ਼ਨ ਕਰੀਏ। ਉਹਨਾਂ ਦੀ ਸੰਵਿਧਾਨ ਦੀ ਜਿਹੜੀ ਕਿਤਾਬ ਹੈ, ਉਹਦੀ ਰੱਖਿਆ ਵਾਸਤੇ ਸਾਨੂੰ ਜੋ ਵੀ ਕਰਨਾ ਪਿਆ, ਅਸੀਂ ਸਾਰੇ ਹੀ ਪ੍ਰਯਾਸ ਕਰਾਂਗੇ, ਲਗਾਤਾਰ ਕਰਦੇ ਰਵਾਂਗੇ। ਔਰ ਸਾਡੇ ਜਿੰਨੇ ਵੀ ਲੀਡਰ ਆ, ਖਾਸ ਕਰਕੇ ਦਲਿਤ ਲੀਡਰ, ਜਿਨ੍ਹਾਂ ਨੂੰ ਡਾਕਟਰ ਭੀਮ ਰਾਵ ਦੀ ਬਹੁਤ ਵੱਡੀ ਦੇਣ ਹੈ, ਅਸੀਂ ਅੱਜ ਜੋ ਕੁਝ ਵੀ ਹਾਂ ਉਹਨਾਂ ਦੀ ਬਦੌਲਤ ਹਾਂ। ਸੋ ਮੈਂ ਅੱਜ ਦੇ ਦਿਨ ਤੇ ਗੱਬਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਜਿਹੜੀ ਸ਼ੁਰੂਆਤ ਹੈ, ਇਹ ਜ਼ਮੀਨੀ ਪੱਧਰ ਤੋਂ ਲੈ ਕੇ ਪੂਰੇ ਪੰਜਾਬ ਦੇ ਪਿੰਡ ਪਿੰਡ, ਸ਼ਹਿਰ ਸ਼ਹਿਰ 'ਚ ਇਹ ਕੀਤੀ ਜਾਵੇ, ਤਾਂ ਜੋ ਲੋਕਾਂ ਨੂੰ ਪਤਾ ਲੱਗ ਜਾਏ ਕਿ ਅੱਜ ਸੰਵਿਧਾਨ ਦੇ ਜਿਹੜੇ ਅਸਲੀ ਵਾਰਸ ਹੈ, ਉਹ ਖੜ੍ਹੇ ਹੋ ਗਏ ਨੇ ਤੇ ਹੁਣ ਸੰਵਿਧਾਨ ਦੇ ਨਾਲ ਕਿਸੇ ਵੀ ਪਾਰਟੀ ਨੂੰ ਛੇੜਛਾੜ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ।
ਸੰਵਿਧਾਨ ਕਰਤਾ ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਆ, ਕੀ ਲੱਗਦਾ ਕਿ ਪੂਰੀ ਦੁਨੀਆ ਦੇ ਵਿੱਚ ਹੀ 15 ਅਗਸਤ ਤੇ ਜਿਹੜਾ ਸੁਤੰਤਰਤਾ ਦਿਵਸ ਮਨਾਇਆ ਜਾ ਰਿਹਾ ਹੈ, ਬਾਕੀ ਵੀ ਦਲਿਤ ਭਾਈਚਾਰਾ ਜਾਂ ਜਿਹੜੇ ਸਮਾਜ 'ਚ ਉਹਨਾਂ ਨੂੰ ਵੀ ਇਹ ਜਿਹੜਾ ਵਾ ਝੰਡਾ ਜਿਹੜਾ ਵਾ ਭੀਮ ਰਾਓ ਅੰਬੇਦਕਰ ਜੀ ਦਾ, ਕਿਉਂਕਿ ਬੜਾ ਹੀ ਉਹਨਾਂ ਦਾ ਇੱਕ ਯੋਗਦਾਨ ਆ ਸ੍ਰਿਸ਼ਟੀ ਦੇ ਵਿੱਚ?
ਦੇਖੋ, ਅੱਜ ਇਹ ਸ਼ੁਰੂਆਤ ਹੈ। ਜਿਹੜੀ ਸ਼ੁਰੂਆਤ ਕਿਸੇ ਚੀਜ਼ ਦੀ ਵੀ ਹੁੰਦੀ ਨਾ, ਉਹ ਹੌਲੀ ਹੌਲੀ ਪੂਰੀ ਜਾਗਰਤ ਹੋ ਕੇ ਸਾਰੇ ਸਮਾਜ 'ਚ ਫੈਲਦੀ ਹੈ। ਔਰ ਮੈਨੂੰ ਆਸ ਹੈ ਕਿ ਸਮਾਜ ਇਹਨੂੰ ਅਪਣਾਏਗਾ ਔਰ ਹਰ ਸ਼ਹਿਰ, ਹਰ ਮੁਹੱਲੇ, ਹਰ ਗਲੀ 'ਚ ਇਹ ਝੰਡਾ ਲਹਿਰਾਇਆ ਜਾਏਗਾ, ਜਿਹੜਾ ਨਾ ਸਿਰਫ ਡਾਕਟਰ ਭੀਮ ਰਾਵ ਅੰਬੇਦਕਰ ਹੋਏਗਾ।
ਭੀਮ ਜੈ ਭਾਰਤ। ਅੱਜ 15 ਅਗਸਤ ਦੀਆਂ ਪੂਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਹਨ। ਮਾਤਾ ਲੌਂਗਾਂ ਵਾਲੀ ਕੋਤਵਾਲੀ ਦੇ ਲਾਗੇ ਡਾਕਟਰ ਭੀਮ ਰਾਓ ਦਾ ਉਹ ਬੁੱਤ, ਜਿਹਨੂੰ ਕਿ ਅੱਤਵਾਦੀਆਂ ਨੇ ਤੋੜਨ ਦੀ ਵੀ ਕੋਸ਼ਿਸ਼ ਕੀਤੀ, ਸੰਵਿਧਾਨ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ, ਤਿਰੰਗੇ ਨੂੰ ਅੱਗ ਲਾਈ ਗਈ। ਜਬ ਬਾਣ ਲਾਗੇ ਤਬ ਰੂਹ ਜਾਗੇ। ਉਦੋਂ ਫਿਰ ਐਸੀ ਜਾਗਰਤੀ ਦਲਿਤਾਂ ਦੇ ਵਿੱਚ ਆਈ, ਉਹਨਾਂ ਨੇ ਇਹਦੀ ਦੇਖ ਰੇਖ ਕੀਤੀ ਤੇ ਜੰਗਲਾ ਲਾਇਆ, ਸਾਰਾ ਕੁਝ ਠੀਕ ਹੋਇਆ। ਅੱਜ 15 ਅਗਸਤ ਦਾ ਪ੍ਰੋਗਰਾਮ ਕੱਲ੍ਹ ਇੱਥੇ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਸੰਤ ਸਮਾਜ ਦੇ ਮੁਖੀ ਸੰਤ ਮਲਕੀਤ ਨਾਥ ਜੀ ਮਹਾਰਾਜ ਰਾਮ ਤੀਰਥ ਵਾਲੇ ਇੱਥੇ ਆਉਣਗੇ। ਅਪਾਹਜਾਂ ਨੂੰ ਟਰਾਈਸਾਈਕਲ, ਗਰੀਬਾਂ ਨੂੰ ਮਸ਼ੀਨਾਂ ਵੰਡੀਆਂ ਜਾਣਗੀਆਂ ਤੇ ਜਿਨ੍ਹਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਅਪਣਾਇਆ, ਉਹਨਾਂ ਦੀ ਸਿੱਖਿਆ ਦੇ ਉੱਤੇ ਆਪਣੇ ਬੱਚਿਆਂ ਨੂੰ ਐਜੂਕੇਟਡ ਕੀਤਾ, ਉਹਨਾਂ ਦਾ ਵੀ ਮਾਣ ਸਨਮਾਨ ਕੀਤਾ ਜਾਏਗਾ। ਜਿਹੜੇ ਸਾਡੇ ਸਮਾਜ ਦੇ ਅਫੀਸਰ ਜਿਨ੍ਹਾਂ ਡਾਕਟਰ ਅੰਬੇਦਕਰ ਜੀ ਦੀਆਂ ਨੀਤੀਆਂ ਨੂੰ ਮੰਨ ਕੇ ਐਜੂਕੇਟਡ ਹੋਏ ਆ, ਉਹਨਾਂ ਦਾ ਮਾਣ ਸਤਿਕਾਰ ਕੀਤਾ ਜਾਵੇਗਾ। ਕਹਿਣ ਦਾ ਭਾਵ ਦਲਿਤਾਂ ਦਾ ਜੇਕਰ ਸਹਾਰਾ ਬਣਿਆ ਤੇ ਹਿੰਦੁਸਤਾਨ ਦਾ ਸੰਵਿਧਾਨ ਡਾਕਟਰ ਭੀਮ ਰਾਓ ਜੀ ਬਣਿਆ, ਜਿਨ੍ਹਾਂ ਸੰਵਿਧਾਨ ਲਿਖ ਕੇ ਸਾਨੂੰ ਬਹੁਤ ਕੁਝ ਦਿੱਤਾ। ਅੱਜ ਆਪਾਂ ਉਹਨਾਂ ਦੀਆਂ ਨੀਤੀਆਂ ਤੇ ਚੱਲੀਏ, ਜਾਗਰਤੀ ਲਿਆਈਏ। ਸਮਾਜ ਉਹੀ ਅੱਗੇ ਵੱਧ ਸਕਦਾ ਹੈ ਜੋ ਆਪਣਾ ਤੀਸਰਾ ਨੇਤਰ ਐਜੂਕੇਸ਼ਨ ਦਾ ਖੋਲ੍ਹ ਕੇ ਆਪਣੇ ਬੱਚਿਆਂ ਨੂੰ ਐਜੂਕੇਟਡ ਕਰੇ। ਇਹ ਸਿੱਖਿਆ ਡਾਕਟਰ ਭੀਮ ਰਾਓ ਅੰਬੇਦਕਰ ਨੇ ਦਿੱਤੀ ਸੀ ਵੀ ਜਾਗੋ ਜਾਗੋ ਦਲਿਤੋ, ਹੁਣ ਜਾਗੋ ਆਈ ਹੈ। ਤੇ ਉਹਨਾਂ ਨੇ ਕਹੀ ਇਕੱਠੇ ਹੋ ਜਾਓ, ਸੰਘਰਸ਼ ਕਰੋ ਤੇ ਬੱਚੇ ਆਪਣੇ ਐਜੂਕੇਟਡ ਕਰੋ। ਅੱਜ ਸਾਡੇ ਸਮਾਜ ਦੇ ਵਿੱਚ IAS, PCS ਅਫਸਰ ਲੱਗੇ ਹੋਏ ਨੇ, ਇਹ ਦੇਣ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ। ਆਓ, ਇਹ ਸ਼ੁਭ ਦਿਹਾੜਾ ਜੋ ਆਜ਼ਾਦੀ ਦਾ ਦਿਨ ਹੈ, ਜਦੋਂ 1947 ਹਿੰਦੁਸਤਾਨ ਆਜ਼ਾਦ ਹੋਇਆ ਤੇ ਇਹ ਉਹ ਦਿਹਾੜਾ ਇੱਥੇ ਆਪਾਂ ਮਨਾ ਰਹੇ ਹਾਂ ਕਿ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਵੇਰੇ ਠੀਕ 11 ਵਜੇ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ। ਜੈ ਭੀਮ, ਜੈ ਭਾਰਤ।
ਸੰਵਿਧਾਨ ਕਰਤਾ ਜਿਹੜੇ ਆ ਡਾਕਟਰ ਭੀਮ ਰਾਓ ਅੰਬੇਦਕਰ ਜੀ, ਸਮੂਹ ਜਿਹੜਾ 15 ਅਗਸਤ ਦਾ ਦਿਹਾੜਾ ਵਾ ਤਕਰੀਬਨ ਹੀ ਦੁਨੀਆ 'ਚ ਮਨਾਇਆ ਜਾਂਦਾ। ਜਿਹੜੇ NRI ਵੀਰ ਵੀ ਜਿਹੜੇ ਆ ਦਲਿਤ ਭਾਈਚਾਰੇ ਨਾਲ ਜੁੜੇ ਆ ਜਾਂ ਹੋਰ ਵੀ ਆ, ਉਹਨਾਂ ਵਾਸਤੇ ਕੀ ਮੈਸੇਜ ਦੇਣਾ?
ਸਾਡਾ ਤਾਂ ਮੈਸੇਜ ਇਹ ਹੈ ਕਿ ਜਾਗੋ ਵਾਲਮੀਕੀ, ਹੁਣ ਜਾਗੋ ਆਈ ਆ, ਜਾਗਣ ਦਾ ਹੁਣ ਵੇਲਾ ਹੈ। ਜਿਹਨਾਂ ਸੰਵਿਧਾਨ ਨੂੰ ਅਪਣਾ ਲਿਆ, ਜਿਹਨੇ ਡਾਕਟਰ ਅੰਬੇਦਕਰ ਦੀਆਂ ਨੀਤੀਆਂ ਨੂੰ ਅਪਣਾਇਆ, ਉਹੀ ਐਜੂਕੇਟਡ ਹੋ ਸਕਦੇ ਆ। ਧੰਨਵਾਦ। ਜੈ ਵਾਲਮੀਕੀ, ਜੈ ਹਰ ਹਰ ਵਾਲਮੀਕੀ।
ਅਸ਼ੋਕ ਮਲਹੋਤਰਾ, ਆਲ ਇੰਡੀਆ ਪ੍ਰੈਸ ਸਕੱਤਰ, ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ। ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਕੱਲ੍ਹ ਅਸੀਂ ਬੜੇ ਜੋਸ਼ ਖਰੋਸ਼ ਦੇ ਨਾਲ ਇਹ ਆਜ਼ਾਦੀ ਦਾ ਦਿਵਸ ਬਾਬਾ ਸਾਹਿਬ ਅੰਬੇਦਕਰ ਦੀ ਪ੍ਰਤਿਮਾ ਕੋਤਵਾਲੀ ਚੌਂਕ ਅੰਮ੍ਰਿਤਸਰ ਵਿੱਚ ਮਨਾ ਰਹੇ ਹਾਂ, ਜਿੱਥੇ ਆਜ਼ਾਦੀ ਦੀਆਂ ਇਹਨਾਂ ਖੁਸ਼ੀਆਂ ਨੂੰ ਅਸੀਂ ਗਰੀਬ ਤੇ ਅਸਹਾਏ ਲੋਕਾਂ ਦੇ ਨਾਲ ਸਾਂਝਾ ਕਰਨ ਦਾ ਉਪਰਾਲਾ ਕੀਤਾ ਹੈ। ਸਾਡੀ ਸੰਸਥਾ 25 ਜ਼ਰੂਰਤਮੰਦ ਬੀਬੀਆਂ ਨੂੰ ਮਸ਼ੀਨਾਂ ਦੇ ਰਹੀ ਹੈ, ਸਿਲਾਈ ਮਸ਼ੀਨਾਂ, ਜਿਹਦੇ ਨਾਲ ਉਹ ਸਵੈ ਰੁਜ਼ਗਾਰ ਕਰਨ ਦੀ ਉਹਨਾਂ 'ਚ ਕਾਬਲੀਅਤ ਆਵੇਗੀ। ਤੋ 10 ਅੰਗਹੀਨਾਂ ਨੂੰ, ਜਿਹੜੇ ਚੱਲਣ ਤੋਂ ਅਸਮਰਥ ਨੇ, ਉਹਨਾਂ ਨੂੰ ਟਰਾਈਸਾਈਕਲ ਦਿੱਤੇ ਜਾ ਰਹੇ ਨੇ। ਤੋ ਇਹ ਸਾਰੇ ਦਾ ਸਾਰਾ ਸਾਡੇ ਮਲਕੀਤ ਨਾਥ ਜੀ ਸੰਤ ਮਹਾਰਾਜ, ਵਾਲਮੀਕੀ ਆਸ਼ਰਮ ਧੂਣਾ ਸਾਹਿਬ ਗੱਦੀ ਨਸ਼ੀਨ, ਉਹਨਾਂ ਦੀ ਰਹਿਨੁਮਾਈ 'ਚ ਹੋ ਰਿਹਾ ਹੈ। ਓਮ ਪ੍ਰਕਾਸ਼ ਗੱਬਰ, ਚੇਅਰਮੈਨ ਧੂਣਾ ਸਾਹਿਬ ਟਰਸਟ, ਉਹਨਾਂ ਦੀ ਅਗਵਾਈ 'ਚ ਹੋ ਰਿਹਾ ਹੈ। ਤੇ ਸਾਨੂੰ ਸਭ ਤੋਂ ਜ਼ਿਆਦਾ ਜਿਹੜੀਆਂ ਸਹੂਲਤਾਂ ਨੇ, ਅੰਮ੍ਰਿਤਸਰ ਦਾ ਪੁਲਿਸ ਪ੍ਰਸ਼ਾਸਨ ਦੇ ਰਿਹਾ ਹੈ। ਮੈਂ ਧੰਨਵਾਦ ਕਰਦਾ ਹਾਂ ਡੀਸੀ ਸਾਕਸ਼ੀ ਸਾਹਨੀ ਜੀ ਦਾ, ਸੀਪੀ ਭੁੱਲਰ ਜੀ, ਸਾਡੇ ਕਮਿਸ਼ਨਰ ਸਾਹਿਬ, ਜਿਹੜੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਸਾਡੀਆਂ ਸਾਰੀਆਂ ਹੀ ਖੁਆਇਸ਼ਾਂ ਪੂਰੀਆਂ ਕਰ ਰਹੇ ਨੇ। ਬਹੁਤ ਧੰਨਵਾਦ, ਬਹੁਤ ਮਿਹਰਬਾਨੀ, ਸ਼ੁਕਰੀਆ।
ਮੈਂ ਰੁਪਿੰਦਰ ਕੌਰ, ਆਲ ਇੰਡੀਆ ਪ੍ਰੈਸ ਸਕੱਤਰ, ਧੂਣਾ ਸਾਹਿਬ ਟਰਸਟ, ਭਗਵਾਨ ਵਾਲਮੀਕਿ ਆਸ਼ਰਮ ਤੋਂ ਜੀ। ਪਿਛਲੇ 2-3 ਦਿਨ ਤੋਂ ਜਿਹੜੀਆਂ 15 ਅਗਸਤ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਸਾਡੀਆਂ, ਉਹ ਅੱਜ ਇਸ ਟਾਈਮ ਤੱਕ ਸਾਰੀਆਂ ਮੁਕੰਮਲ ਹੋ ਗਈਆਂ ਨੇ। ਬਹੁਤ ਵਧੀਆ ਤਰੀਕੇ ਨਾਲ ਇੱਥੇ ਤਿਆਰੀਆਂ ਕੀਤੀਆਂ ਗਈਆਂ ਨੇ ਆਜ਼ਾਦੀ ਦਿਵਸ ਦੀਆਂ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਦੇਣਾ ਚਾਹੁੰਦੀ ਹਾਂ ਤੇ ਉਹਨਾਂ ਨੂੰ ਇਹ ਵੀ ਕਹਿਣਾ ਚਾਹੁੰਦੀ ਹਾਂ ਵੀ ਜਿਹੜਾ ਅਸੀਂ ਕੱਲ੍ਹ ਆਜ਼ਾਦੀ ਦਿਵਸ ਇੱਥੇ 15 ਅਗਸਤ ਨੂੰ ਸੈਲੀਬ੍ਰੇਟ ਕਰ ਰਹੇ ਹਾਂ, ਮਨਾ ਰਹੇ ਹਾਂ, ਤੁਸੀਂ ਵੀ ਇੱਥੇ ਆ ਕੇ ਆਪਣਾ ਯੋਗਦਾਨ ਜ਼ਰੂਰ ਪਾਓ। ਇੱਥੇ ਜ਼ਰੂਰਤਮੰਦ ਜੋ ਗਰੀਬ ਪਰਿਵਾਰ ਦੀਆਂ ਇਸਤਰੀਆਂ ਨੇ, ਉਹਨਾਂ ਨੂੰ ਸਿਲਾਈ ਮਸ਼ੀਨਾਂ ਦੇ ਕੇ ਆਪਣਾ ਘਰ ਚਲਾਉਣ ਲਈ ਤਾਂ ਕਰਕੇ ਦਿੱਤੀਆਂ ਜਾ ਰਹੀਆਂ ਨੇ ਤੇ ਜਿਹੜੇ ਅਪਾਹਿਜ ਨੇ, ਉਹਨਾਂ ਨੂੰ 10 ਟਰਾਈਸਾਈਕਲ ਦਿੱਤੇ ਜਾ ਰਹੇ ਨੇ। ਜੈ ਭੀਮ, ਜੈ ਭਾਰਤ।
ਮੈਂ ਲਵਪ੍ਰੀਤ ਸਿੰਘ, ਪੰਜਾਬ ਯੂਥ ਪ੍ਰਧਾਨ, ਧੂਣਾ ਸਾਹਿਬ ਟਰਸਟ, ਭਗਵਾਨ ਵਾਲਮੀਕੀ ਆਸ਼ਰਮ ਤੋਂ ਸੇਵਾਦਾਰ ਹਾਂ ਜੀ। ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਆਖਦਾ ਵਾਂ ਅਤੇ ਸਾਰੇ ਮੈਂ ਦੇਸ਼ ਵਾਸੀਆਂ ਨੂੰ ਸਭ ਤੋਂ ਪਹਿਲਾਂ ਤੇ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ ਵਾਂ, ਜਿਹੜਾ 15 ਅਗਸਤ ਨੂੰ ਸਾਡਾ ਜਿਹੜਾ ਦੇਸ਼ 1947 ਵਿੱਚ ਜਿਹੜਾ ਆਜ਼ਾਦ ਹੋਇਆ ਸੀਗਾ, ਉਹ ਜਿਹੜਾ ਕੱਲ੍ਹ ਜਿਹੜਾ ਵਾ ਬੜੀ ਧੂਮ-ਧਾਮ ਨਾਲ ਜਿਹੜਾ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਸਟੈਚੂ ਆ ਆਪਣਾ ਗਰਾਲੇ ਆਪਣਾ ਲੌਂਗਾਂ ਵਾਲੀ ਦੇਵੀ ਦੇ ਮੰਦਿਰ ਦੇ ਬਾਹਰ, ਉੱਥੇ ਜਿਹੜਾ ਬੜੀ ਸ਼ਰਧਾ ਨਾਲ ਮਨਾਇਆ ਜਾਏਗਾ। ਸਾਡੇ ਬਹੁਤ ਹੀ ਸਤਿਕਾਰਯੋਗ ਅਤੇ ਗੱਦੀ ਤੇ ਬਿਰਾਜਮਾਨ ਸੰਤ ਮਲਕੀਤਨਾਥ ਮਹਾਰਾਜ ਜੀ ਆਉਣਗੇ, ਤਿਰੰਗੇ ਨੂੰ ਜਿਹੜਾ ਆ ਇੱਥੇ ਚੜ੍ਹਾਉਣਗੇ, ਆਪਣਾ ਜਿਹੜਾ ਹਿੰਦੁਸਤਾਨ ਦਾ ਤਿਰੰਗਾ ਵਾ। ਅਤੇ ਸਾਡੇ ਐਸਸੀ ਸਮਾਜ ਦੇ ਯੋਧੇ, ਸਾਬਕਾ ਡਿਪਟੀ ਮੇਅਰ ਅਤੇ ਮੌਜੂਦਾ ਧੂਣਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ ਅਤੇ ਸੰਤ ਮਲਕੀਨਾਥ ਮਹਾਰਾਜ ਜੀ ਜਿਹੜਾ ਤਿਰੰਗੇ ਨੂੰ ਚੜ੍ਹਾਉਣਗੇ ਕੱਲ੍ਹ। ਤੇ ਜਿਹੜਾ ਇੱਥੇ ਭੀਮ ਰਾਓ ਅੰਬੇਦਕਰ ਜੀ ਦਾ ਕੋਈ ਵੀ ਜਿਹੜਾ ਹਿੰਦੁਸਤਾਨ 'ਚ ਜਿਹੜਾ ਵਾ 15 ਅਗਸਤ ਨੂੰ ਕੋਈ ਵੀ ਨਾਮ ਨਹੀਂ ਲੈਂਦਾ ਅਤੇ ਇਹ ਜਿਹੜੀ ਲਹਿਰ ਆ, ਇਹ ਸੰਤ ਮਲਕੀਨਾਥ ਮਹਾਰਾਜ ਜੀ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ ਵੱਲੋਂ ਜਿਹੜੀ ਸ਼ੁਰੂ ਕੀਤੀ ਗਈ ਆ। ਤੇ ਕੱਲ੍ਹ ਜਿਹੜੀ ਆ ਫੋਟੋਆਂ ਵੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਜਿਹੜੀਆਂ ਵੰਡੀਆਂ ਜਾਣਗੀਆਂ, ਸਾਈਕਲ ਵੀ ਵੰਡੇ ਜਾਣਗੇ ਅਤੇ ਉਹਨਾਂ ਦਾ ਨਾਮ, ਜਿਹੜਾ ਨਾਮ ਹੈ, ਉਹਨਾਂ ਦੀ ਫੋਟੋ ਘਰ ਘਰ ਪਹੁੰਚਾਈ ਜਾਏਗੀ। ਤੇ ਇੰਨਾ ਹੀ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ।